ਸਤਿ ਸ਼੍ਰੀ ਅਕਾਲ ਜੀ, ਪੰਜਾਬ ਨਿਊਜ਼ ਬੁਲਟਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕੋਮਲ ਕਪੂਰ ਸਵਾਗਤ ਕਰਦੀ ਹਾਂ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅਹਿਮ ਸੁਰਖੀਆਂ ਤੇ। ਆਪਰੇਸ਼ਨ ਸਿੰਦੂਰ ਖਤਮ ਨਹੀਂ ਹੋਇਆ, ਸਿਰਫ ਰੋਕਿਆ ਗਿਆ। ਲੋਕ ਸਭਾ ਦੇ ਵਿੱਚ ਰੱਖਿਆ ਮੰਤਰੀ ਰਾਜਨਾਥ ਸਿੰਘ ਦਾ ਵੱਡਾ ਬਿਆਨ। ਸਿੱਖ ਵਿਦਿਆਰਥੀਆਂ ਨੂੰ ਕਕਾਰ ਪਾ ਕੇ ਜੁਡੀਸ਼ੀਅਲ ਦਾ ਪੇਪਰ ਨਾ ਦੇਣ ਦਾ ਮਾਮਲਾ ਅਦਾਲਤ ਵਿੱਚ ਪਹੁੰਚਿਆ। ਸ਼੍ਰੋਮਣੀ ਕਮੇਟੀ ਪ੍ਰਧਾਨ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਵਿੱਚ ਵਿਚਾਰਿਆ ਮਾਮਲਾ। ਬਿਕਰਮ ਸਿੰਘ ਮਜੀਠੀਆ ਦੇ ਵਕੀਲ ਦਮਨਵੀਰ ਸਿੰਘ ਸੋਬਤੀ ਦੀ ਅਦਾਲਤ ਨੂੰ ਅਪੀਲ, ਕੇਸ ਦੀ ਸੁਣਵਾਈ ਜਨਤਕ ਕਰਨ ਦੀ ਕੀਤੀ ਮੰਗ, ਕਿਹਾ ਇਹ ਕੇਸ ਨਸ਼ੇ ਦੇ ਨਾਲ ਸੰਬੰਧਿਤ ਨਹੀਂ। ਮੋਹਾਲੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਵਿਰੋਧ ਪ੍ਰਦਰਸ਼ਨ, ਕਿਹਾ ਪੰਜਾਬ ਦੇ ਵਿੱਚ ਇੱਕ ਵੀ ਇੰਚ ਵੀ ਜ਼ਮੀਨ ਨਹੀਂ ਲੈਣ ਦੇਵਾਂਗੇ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਭਾਰਤੀ ਹਥਿਆਰਬੰਦ ਸੈਨਾਵਾਂ ਦੁਆਰਾ ਚਲਾਏ ਗਏ ਆਪਰੇਸ਼ਨ ਸਿੰਦੂਰ ਬਾਰੇ ਲੋਕ ਸਭਾ ਦੇ ਵਿੱਚ ਇੱਕ ਵੱਡੀ ਬਹਿਸ ਛਿੜ ਗਈ ਹੈ। ਇਸ ਬਹਿਸ ਦੇ ਦੌਰਾਨ ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਸਪਸ਼ਟ ਕੀਤਾ ਕਿ ਆਪਰੇਸ਼ਨ ਸਿੰਦੂਰ ਸੈਨਾ ਦੀਆਂ ਤਿੰਨ ਸੇਵਾਵਾਂ ਦੀ ਇੱਕ ਬੇਮਿਸਾਲ ਉਦਾਹਰਣ ਹੈ, ਜਿੱਥੇ ਪਾਕਿਸਤਾਨ ਦੀ ਹਰ ਕਾਰਵਾਈ ਦਾ ਢੁਕਵਾਂ ਜਵਾਬ ਦਿੱਤਾ ਗਿਆ ਹੈ। ਉਹਨਾਂ ਨੇ ਸਪਸ਼ਟ ਸ਼ਬਦਾਂ ਵਿੱਚ ਕਿਹਾ ਕਿ ਆਪਰੇਸ਼ਨ ਸਿੰਦੂਰ ਕਿਸੇ ਦਬਾਅ ਹੇਠ ਨਹੀਂ, ਬਲਕਿ ਆਪਣੇ ਟੀਚੇ ਪ੍ਰਾਪਤ ਕਰਨ ਤੋਂ ਬਾਅਦ ਬੰਦ ਕੀਤਾ ਗਿਆ ਸੀ।
ਰੱਖਿਆ ਮੰਤਰੀ ਨੇ ਕਿਹਾ ਕਿ ਸਾਡਾ ਆਪਰੇਸ਼ਨ ਪੂਰੀ ਤਰ੍ਹਾਂ ਸਫਲ ਰਿਹਾ ਅਤੇ ਫੌਜਾਂ ਨੇ ਆਪਣਾ ਟੀਚਾ ਪ੍ਰਾਪਤ ਕਰ ਲਿਆ। ਉਹਨਾਂ ਨੇ ਜ਼ੋਰ ਦੇ ਕੇ ਕਿਹਾ ਕਿ ਇਹ ਆਪਰੇਸ਼ਨ ਕਿਸੇ ਦਬਾਅ ਕਾਰਨ ਨਹੀਂ ਰੋਕਿਆ ਗਿਆ, ਸਗੋਂ ਭਾਰਤੀ ਸੈਨਾ ਨੇ ਦੁਸ਼ਮਣ ਦੀ ਹਰ ਯੋਜਨਾ ਨੂੰ ਨਾਕਾਮ ਕਰ ਦਿੱਤਾ।
अध्यक्ष महोदय, दस मई की सुबह जब भारतीय वायुसेना ने पाकिस्तान की मल्टीपल एयरफील्ड्स पर करारा प्रहार किया तो पाकिस्तान ने हार मान ली और हॉस्टिलिटीज रोकने की उन्होंने पेशकश की। यह पेशकश इस कैबिनेट के साथ स्वीकार की गई हम लोगों के द्वारा कि यह ऑपरेशन केवल पॉज किया गया है, स्थगित किया गया है, यह ऑपरेशन समाप्त नहीं हुआ है। अध्यक्ष महोदय, अगर पाकिस्तान की ओर से अगर पाकिस्तान की ओर से भविष्य में कोई भी मिस एडवेंचर हुआ तो यह ऑपरेशन, अध्यक्ष महोदय, मैं सदन को आश्वस्त करना चाहता हूं, दोबारा प्रारंभ होगा। अध्यक्ष महोदय, भारतीय वायुसेना के जबरदस्त हमलों, नियंत्रण रेखा पर थल सेना की मजबूत जवाबी कार्रवाई और नौसेना के हमलों के डर ने पाकिस्तान को झुकने के लिए मजबूर कर दिया। अध्यक्ष महोदय, और पाकिस्तान की हार उनकी एक सामान्य विफलता नहीं थी, बल्कि यह उसके सैन्य बल और मनोबल यह दोनों की एक हार थी। दस मई को पाकिस्तान के डी जी एम ओ ने भारत के डी जी एम ओ से संपर्क किया और सैन्य कार्रवाइयों को रोकने की अपील की। मैं सदन में यह बात फिर से दोहराना चाहूंगा कि पाकिस्तान के डी जी एम ओ ने भारत के डी जी एम ओ से संपर्क किया और सैन्य कार्रवाइयों को रोकने की अपील की, बारह मई को दोनों देशों के डी जी एम ओ के बीच औपचारिक संवाद हुआ और दोनों पक्षों ने सैन्य कार्रवाइयों पर विराम लगाने का निर्णय लिया।
ਸੋ ਸੰਸਦ ਦੇ ਵਿੱਚ ਤ੍ਰਿਣਮੂਲ ਕਾਂਗਰਸ ਦੇ ਨਦੀਮੁਲ ਹਕ, ਆਮ ਆਦਮੀ ਪਾਰਟੀ ਦੇ ਸੰਦੀਪ ਪਾਠਕ, ਕਾਂਗਰਸ ਦੇ ਰਣਜੀਤ ਰੰਜਨ ਅਤੇ ਰਜਨੀ ਪਾਟਿਲ, ਡੀਐਮਕੇ ਦੇ ਤਿਰੂਚੀ ਸਿਵਾ ਅਤੇ ਤ੍ਰਿਣਮੂਲ ਕਾਂਗਰਸ ਦੇ ਸਾਕੇਤ ਗੋਖਲੇ ਅਤੇ ਹੋਰ ਮੈਂਬਰਾਂ ਨੇ ਸਾਰੇ ਹੀ ਵਿਧਾਨਕ ਕੰਮ ਰੋਕਣ ਅਤੇ ਬਿਹਾਰ ਵਿੱਚ ਵੋਟਰ ਸੂਚੀ ਦੀ ਵਿਸ਼ੇਸ਼ ਤੀਬਰ ਸੋਧ ਦੇ ਮੁੱਦੇ ਤੇ ਚਰਚਾ ਕਰਨ ਦੀ ਮੰਗ ਕੀਤੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਤੋਂ ਮੰਗ ਕੀਤੀ ਗਈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪੰਜਾਹ ਸਾਲਾ ਪ੍ਰਕਾਸ਼ ਪੁਰਬ ਮੌਕੇ ਬੰਦੀ ਸਿੰਘਾਂ ਦੀ ਰਿਹਾਈ ਅਤੇ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਸਜ਼ਾ ਤਬਦੀਲੀ ਸੰਬੰਧੀ ਦੋ ਹਜ਼ਾਰ ਉੱਨੀ ਵਿੱਚ ਜਾਰੀ ਕੀਤੇ ਨੋਟੀਫਿਕੇਸ਼ਨ ਨੂੰ ਤਿੰਨ ਸੌ ਪੰਜਾਹ ਸਾਲਾ ਸ਼ਹੀਦ ਪੁਰਬ ਸ਼ਤਾਬਦੀ ਮੌਕੇ ਪੂਰਨ ਰੂਪ ਦੇ ਵਿੱਚ ਲਾਗੂ ਕੀਤਾ ਜਾਵੇ। ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਦੀ ਇਕੱਤਰਤਾ ਉਪਰੰਤ ਇਹ ਜਾਣਕਾਰੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਦਿੱਤੀ ਗਈ।
ਸੋ ਸ਼੍ਰੋਮਣੀ ਕਮੇਟੀ ਦੀ ਇਕੱਤਰਤਾ ਵਿੱਚ ਲਏ ਗਏ ਹੋਰ ਫੈਸਲਿਆਂ ਬਾਰੇ ਪ੍ਰਧਾਨ ਧਾਮੀ ਨੇ ਦੱਸਿਆ ਹੈ ਕਿ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਮੌਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਚੇਅਰ ਸਥਾਪਿਤ ਕਰਨ ਦਾ ਮਤਾ ਪਾਸ ਕੀਤਾ ਗਿਆ। ਉਹਨਾਂ ਕਿਹਾ ਹੈ ਕਿ ਰਾਜਸਥਾਨ ਦੀ ਘਟਨਾ ਨੂੰ ਅਦਾਲਤ ਲੈ ਕੇ ਪਹੁੰਚੇ ਹਾਂ। ਉਹਨਾਂ ਕਿਹਾ ਹੈ ਕਿ ਰਾਜਸਥਾਨ ਦੀ ਸਰਕਾਰ ਨੂੰ ਲਿਖਤੀ ਸ਼ਿਕਾਇਤ ਭੇਜੀ ਜਾਏਗੀ।
ਉਹ ਰਹਿ ਗਈ ਸੀ, ਉਹ ਵੀ ਅੱਜ ਡਿਸਕਸ ਹੋਈ ਆ। ਉਹ ਸੀ ਕਿ ਪਿਛਲੇ ਸਾਲ ਵੀ ਇੱਕ ਸਾਡੀ ਬੇਟੀ ਰਾਜਸਥਾਨ ਪੇਪਰ ਦੇਣ ਗਈ ਸੀ ਐਡੀਸ਼ਨਲ ਸੈਸ਼ਨ ਜੱਜ ਦੇ, ਉਦੋਂ ਵੀ ਉਹ ਵਿਚਾਰੀ ਵਾਂਝੀ ਰਹਿ ਗਈ ਵੀ ਕਕਾਰ ਲਾਹ ਕੇ ਆ। ਉਹ ਗੁਰੂ ਦੀ ਸਿੱਖ ਸੀ, ਉਹਨੇ ਕਿਹਾ ਮੈਂ ਨਹੀਂ ਲਾਹੁਣੇ ਇਹ ਕਕਾਰ। ਤੇ ਮੈਂ ਸਮਝਦਾ ਕਨਸਟੀਟਿਊਸ਼ਨਲ ਤੌਰ ਤੇ ਉਹਦੇ ਰਾਈਟ ਜਿਹੜੇ ਆ ਉਹਨੂੰ ਸਿੱਧੇ ਤੌਰ ਤੇ ਇਹ ਅਵਹੇਲਣਾ ਆ ਉਹਨਾਂ ਦੀ, ਉਹਨਾਂ ਆਪਣੇ ਕਨਸਟੀਟਿਊਸ਼ਨ ਰਾਈਟ ਦੀ। ਉਹ ਵਿਚਾਰੀ ਰਹਿ ਗਈ ਪਿਛਲੀ ਵਾਰੀ। ਅਸੀਂ ਫਿਰ ਸੁਪਰੀਮ ਕੋਰਟ ਨੂੰ ਮੂਵ ਹੋਏ, ਸੁਪਰੀਮ ਕੋਰਟ ਦੇ ਵਿੱਚੋਂ ਡਾਇਰੈਕਸ਼ਨ ਹੋਈ ਵੀ ਤੁਸੀਂ either you can file this petition before the Honorable Punjab and Haryana High Court or or you can move to the Jaipur High Court, Rajasthan High Court. ਸੋ ਉਹਦੇ ਲਈ ਸਾਡੇ ਯਤਨ ਹਾਲੇ ਉਹ ਵੀ ਜਾਰੀ ਆ, ਪਰ ਆ ਇੱਕ ਹੁਣ ਮੈਂ ਸਮਝਦਾ ਬਹੁਤ ਵੱਡੀ ਦੁਖਦਾਈ ਆ। ਦੁਖਦਾਈ ਇਸ ਕਰਕੇ ਆ ਕਿ ਜਿਸਲੇ ਤੁਸੀਂ ਪੇਪਰ ਪੜ੍ਹਾਉਣੇ ਆ ਉਸ ਲਈ ਉਹਦੇ ਵਿੱਚ ਕੋਈ ਡਾਇਰੈਕਸ਼ਨ ਹੀ ਦੇ ਦਿਓ ਫਿਰ ਤੁਸੀਂ ਵੀ ਤੁਹਾਡਾ ਸ੍ਰੀ ਸਾਹਿਬ ਦਾ ਸਾਈਜ਼ ਆ ਹੋਊਗਾ, ਕੜੇ ਦਾ ਸਾਈਜ਼ ਆ, ਇਹ ਸਾਡਾ ਤਾਂ ਰਾਈਟ ਆ, ਸਾਡਾ ਧਾਰਮਿਕ ਰਾਈਟ ਆ ਸੈਕਸ਼ਨ ਪੱਚੀ ਥੱਲੇ। ਤੇ ਫਿਰ ਉੱਥੇ ਜਾ ਕੇ ਜਿਹੜੇ ਜਲਾਲਤ ਹੁੰਦੀ ਆ ਤੇ ਜੇ ਬੱਚੀ ਉਹ ਸਿਲੈਕਟ ਹੋਣ ਵਾਲੀ ਸੀ, ਮੇਰਾ ਖਿਆਲ ਉਹਨੂੰ ਫਿਰ ਸਿੱਖ ਚਿਹਰੇ ਨੂੰ ਵਾਂਝੇ ਰੱਖਣ ਲਈ ਇਹ ਯਤਨ ਕੀਤੇ ਜਾ ਰਹੇ ਆ। ਕੀ ਇਹ ਕੋਝਾ ਮਜ਼ਾਕ ਨਹੀਂ ਹੋ ਰਿਹਾ ਸਿੱਖਾਂ ਦੇ ਨਾਲ?
ਇਹ ਮੈਂ ਸਮਝਦਾ ਸਮੁੱਚੀ ਕੌਮ ਹੀ ਇਦਾਂ ਦੀਆਂ ਗੱਲਾਂ, ਸਾਡੇ ਤਾਂ ਅੱਜ ਬਦਕਿਸਮਤੀ ਆ, ਕੋਈ ਹੋਰ ਟੌਪਿਕ ਹੋ ਕੇ ਚੱਕ ਲੈਨੇ। ਅੱਜ ਜਿਹੜੀਆਂ ਵੱਡੀਆਂ ਜਥੇਬੰਦੀਆਂ ਜਿਹੜੇ ਕਹਿੰਦੇ ਅਸੀਂ ਪਹਿਰੇਦਾਰ ਹਾਂ, ਕੋਈ ਨਹੀਂ ਬੋਲ ਰਿਹਾ। ਇਹਨਾਂ ਕਾਮਨ ਮੁੱਦਿਆਂ ਦੇ ਉੱਤੇ ਤਾਂ ਗੱਲ ਕਰੋ ਨਾ, ਬੰਦੀ ਸਿੰਘਾਂ ਦੇ ਉੱਤੇ ਕਾਮਨ ਮੁੱਦਾ ਆ, ਤੇ ਜੇ ਇਹਦੇ ਚੱਕੇ ਚਕਾਏ ਬੋਲਣਾ ਆ, ਉਹ ਫਿਰ ਪਤਾ ਵੀ ਲੱਗ ਜਾਂਦਾ ਵੀ ਕੌਣ ਕਿਹਦੇ ਚ ਕੌਣ ਬੋਲਦਾ।
ਤੁਹਾਨੂੰ ਦੱਸ ਦਈਏ ਕਿ ਇਕੱਤਰਤਾ ਦੇ ਵਿੱਚ ਕਰਤਾਰਪੁਰ ਸਾਹਿਬ ਲਾਂਘੇ ਰਾਹੀਂ ਯਾਤਰਾ ਨੂੰ ਸਰਲ ਬਣਾਉਣ ਦੀ ਅਪੀਲ ਦੇ ਨਾਲ-ਨਾਲ ਸ਼੍ਰੋਮਣੀ ਕਮੇਟੀ ਦੇ ਐਜੂਕੇਸ਼ਨ ਅਦਾਰਿਆਂ ਵਿੱਚ ਐਨਡੀਏ ਸਬਜੈਕਟ ਦੇ ਤੌਰ ਤੇ ਲਾਗੂ ਕਰਨ ਦਾ ਵੀ ਫੈਸਲਾ ਕੀਤਾ ਗਿਆ।
ਐਨਐਸਏ ਦਾ ਸਾਹਮਣਾ ਕਰ ਰਹੇ ਅਕਾਲੀ ਦਲ ਵਾਰਿਸ ਪੰਜਾਬ ਦੇ ਖਡੂਰ ਸਾਹਿਬ ਸੰਸਦੀ ਹਲਕੇ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਇੱਕ ਵਾਰ ਫੇਰ ਸੁਰਖੀਆਂ ਦੇ ਵਿੱਚ ਆ ਗਿਆ ਹੈ। ਮਿਲੀ ਜਾਣਕਾਰੀ ਮੁਤਾਬਕ ਅੰਮ੍ਰਿਤਪਾਲ ਸਿੰਘ ਦਾ ਇੱਕ ਟਿੰਡਰ ਅਕਾਊਂਟ ਪੁਲਿਸ ਨੂੰ ਮਿਲਿਆ, ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਕੁੜੀਆਂ ਦੇ ਨਾਲ ਅਸ਼ਲੀਲ ਚੈਟ ਕਰਦਾ ਸੀ।
ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਅੰਮ੍ਰਿਤਪਾਲ ਸਿੰਘ ਦੀ ਕਥਿਤ ਪੁਰਾਣੀ ਅਸ਼ਲੀਲ ਚੈਟ ਸਾਹਮਣੇ ਆਈ ਹੈ। ਸੋ ਪੰਜਾਬ ਪੁਲਿਸ ਨੇ ਫਰੀਦਕੋਟ ਵਿੱਚ ਮਾਰੇ ਗਏ ਸਮਾਜ ਸੇਵਕ ਗੁਰਪ੍ਰੀਤ ਸਿੰਘ ਹਰੀਨੋ ਦੇ ਕਤਲ ਮਾਮਲੇ ਵਿੱਚ ਡੇਟਿੰਗ ਐਪ ਟਿੰਡਰ ਤੋਂ ਇੱਕ ਅਕਾਊਂਟ ਬਾਰੇ ਜਾਣਕਾਰੀ ਮੰਗੀ ਸੀ। ਸੋ ਪੁਲਿਸ ਨੂੰ ਸ਼ੱਕ ਸੀ ਕਿ ਇਹ ਅਕਾਊਂਟ ਖਡੂਰ ਸਾਹਿਬ ਦੇ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਨਾਲ ਜੁੜਿਆ ਹੋਇਆ ਹੈ। ਸੋ ਹੁਣ ਐਪ ਵੱਲੋਂ ਜਾਣਕਾਰੀ ਪੁਲਿਸ ਨੂੰ ਦੇ ਦਿੱਤੀ ਗਈ ਹੈ ਅਤੇ ਹੁਣ ਇਸ ਵਿੱਚੋਂ ਇੱਕ ਅਸ਼ਲੀਲ ਚੈਟ ਹੁਣ ਵਾਇਰਲ ਹੋ ਰਹੀ ਹੈ। ਸੋ ਸੂਤਰਾਂ ਤੋਂ ਮਿਲੀ ਜਾਣਕਾਰੀ ਮੁਤਾਬਿਕ ਕਿਹਾ ਜਾ ਰਿਹਾ ਹੈ ਕਿ ਇਹ ਅਕਾਊਂਟ ਅੰਮ੍ਰਿਤਪਾਲ ਸਿੰਘ ਦਾ ਹੀ ਹੈ ਅਤੇ ਇਸ ਅਕਾਊਂਟ ਤੇ ਅੰਮ੍ਰਿਤਪਾਲ ਦੇ ਵੱਲੋਂ ਕੁੜੀਆਂ ਨਾਲ ਅਸ਼ਲੀਲ ਚੈਟ ਕੀਤੀ ਜਾਂਦੀ ਸੀ। ਹਾਲਾਂਕਿ ਪੁਲਿਸ ਨੇ ਅਜੇ ਤੱਕ ਕੋਈ ਅਧਿਕਾਰਿਕ ਬਿਆਨ ਜਾਰੀ ਨਹੀਂ ਕੀਤੇ, ਪਰ ਕੁਝ ਚੈਟ ਸਾਹਮਣੇ ਆਈਆਂ ਨੇ ਜਿਨ੍ਹਾਂ ਬਾਰੇ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਹ ਅੰਮ੍ਰਿਤਪਾਲ ਦੀ ਪ੍ਰੋਫਾਈਲ ਹੈ ਅਤੇ ਇਸ ਤੇ ਅੰਮ੍ਰਿਤਪਾਲ ਸਿੰਘ ਦੀ ਪੁਰਾਣੀ ਫੋਟੋ ਵੀ ਪੋਸਟ ਕੀਤੀ ਗਈ ਹੈ। ਸੋ ਇੱਥੇ ਦੱਸਣਾ ਬਣਦਾ ਹੈ ਕਿ ਪੁਲਿਸ ਨੇ ਡੇਟਿੰਗ ਐਪ ਟਿੰਡਰ ਤੋਂ ਇੱਕ ਅਕਾਊਂਟ ਬਾਰੇ ਜਾਣਕਾਰੀ ਮੰਗੀ ਸੀ। ਸੋ ਇਸ ਵਿੱਚੋਂ ਇੱਕ ਅਸ਼ਲੀਲ ਚੈਟ ਹੁਣ ਵਾਇਰਲ ਹੋ ਰਹੀ ਹੈ, ਜੋ ਕਿ ਅੰਮ੍ਰਿਤਪਾਲ ਸੰਧੂ ਦੇ ਨਾਮ ਉੱਤੇ ਪ੍ਰੋਫਾਈਲ ਬਣਾਈ ਹੋਈ ਸੀ ਅਤੇ ਇਸ ਦੇ ਵਿੱਚ ਕੁੜੀਆਂ ਨਾਲ ਅਸ਼ਲੀਲ ਚੈਟ ਕੀਤੀ ਗਈ ਸੀ। ਸੋ ਦੂਸਰੇ ਪਾਸੇ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਅਕਾਲੀ ਦਲ ਵਾਰਿਸ ਪੰਜਾਬ ਦੇ ਇਹਨਾਂ ਗੱਲਾਂ ਤੋਂ ਸਪਸ਼ਟ ਤੌਰ ਤੇ ਇਨਕਾਰ ਕਰ ਰਹੀ ਹੈ। ਅੰਮ੍ਰਿਤਪਾਲ ਸਿੰਘ ਦੇ ਵਕੀਲ ਨੇ ਇਸ ਨੂੰ ਬਦਨਾਮ ਕਰਨ ਦੀ ਇੱਕ ਸਾਜ਼ਿਸ਼ ਦੱਸਿਆ ਹੈ ਅਤੇ ਉਹਨਾਂ ਆਖਿਆ ਹੈ ਕਿ ਉਹਨਾਂ ਦੇ ਕੋਲ ਇਸ ਬਾਰੇ ਕੋਈ ਜਾਣਕਾਰੀ ਨਹੀਂ ਪਹੁੰਚੀ ਹੈ। ਇੰਨਾ ਹੀ ਨਹੀਂ, ਅੰਮ੍ਰਿਤਪਾਲ ਸਿੰਘ ਦੇ ਵਕੀਲ ਦਾ ਇਹ ਵੀ ਕਹਿਣਾ ਹੈ ਕਿ ਜ਼ਿਮਨੀ ਚੋਣ ਕਰਕੇ ਅੰਮ੍ਰਿਤਪਾਲ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਾਰਟੀ ਦੇ ਕਾਨੂੰਨੀ ਸਲਾਹਕਾਰ ਇਮਾਨ ਸਿੰਘ ਖਾਰਾ ਨੇ ਇਸ ਚੈਟ ਨੂੰ ਫਰਜ਼ੀ ਦੱਸਿਆ ਹੈ ਅਤੇ ਦੋਸ਼ ਲਗਾਇਆ ਹੈ ਕਿ ਸਰਕਾਰ ਤਰਨਤਾਰਨ ਉਪ ਚੋਣਾਂ ਸੰਬੰਧੀ ਅੰਮ੍ਰਿਤਪਾਲ ਸਿੰਘ ਦੇ ਨਾਮ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਸੋ ਪਾਰਟੀ ਨੇ ਇਸ ਜਾਣਕਾਰੀ ਨੂੰ ਫਰਜ਼ੀ ਕਰਾਰ ਦਿੰਦਿਆਂ ਪੰਜਾਬ ਦੇ ਡੀਜੀਪੀ ਨੂੰ ਮਾਨਹਾਨੀ ਦਾ ਨੋਟਿਸ ਵੀ ਭੇਜਿਆ। ਸੋ ਨੋਟਿਸ ਵਿੱਚ ਇਹ ਮੰਗ ਕੀਤੀ ਗਈ ਹੈ ਕਿ ਜੇਕਰ ਇਹ ਚੈਟ ਫਰਜ਼ੀ ਨਹੀਂ ਹੈ ਤਾਂ ਇਸ ਦੇ ਸਬੂਤ ਪਾਰਟੀ ਨੂੰ ਕਿਉਂ ਨਹੀਂ ਦਿੱਤੇ ਗਏ। ਸੋ ਵਕੀਲ ਖਾਰਾ ਨੇ ਦੁਹਰਾਇਆ ਹੈ ਕਿ ਇਹ ਸਰਕਾਰ ਵੱਲੋਂ ਤਰਨਤਾਰਨ ਚੋਣਾਂ ਨੂੰ ਲੈ ਕੇ ਇੱਕ ਚਾਲ ਹੈ ਤਾਂ ਜੋ ਅੰਮ੍ਰਿਤਪਾਲ ਦੇ ਨਾਮ ਨੂੰ ਖਰਾਬ ਕੀਤਾ ਜਾ ਸਕੇ। ਸੋ ਦੱਸ ਦਈਏ ਕਿ ਫਰੀਦਕੋਟ ਪੁਲਿਸ ਨੇ ਟਿੰਡਰ ਨੂੰ ਭੇਜੇ ਇੱਕ ਪੱਤਰ ਵਿੱਚ ਕਿਹਾ ਸੀ ਕਿ ਉਹ ਸਿੱਖ ਕਾਰਕੁਨ ਗੁਰਪ੍ਰੀਤ ਸਿੰਘ ਹਰੀਨੋ ਦੇ ਕਤਲ ਕੇਸ ਦੀ ਜਾਂਚ ਕਰ ਰਹੇ ਨੇ। ਹਰੀਨੋ ਦੀ ਨੌਂ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਪਿੰਡ ਦੇ ਗੁਰਦੁਆਰੇ ਤੋਂ ਮੋਟਰਸਾਈਕਲ ਤੇ ਘਰ ਵਾਪਸ ਆਉਂਦੇ ਸਮੇਂ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ।
ਹਰੀਨੋ ਅੰਮ੍ਰਿਤਪਾਲ ਸਿੰਘ ਦੀ ਅਗਵਾਈ ਵਾਲੇ ਵਾਰਿਸ ਪੰਜਾਬ ਦੇ ਦਾ ਮੈਂਬਰ ਸੀ। ਇੰਨਾ ਹੀ ਨਹੀਂ, ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੇ ਪਿਛਲੇ ਸਾਲ ਅਕਤੂਬਰ ਦੇ ਵਿੱਚ ਦਾਅਵਾ ਕੀਤਾ ਸੀ ਕਿ ਹਰੀਨੋ ਦਾ ਕਤਲ ਕਥਿਤ ਤੌਰ ਤੇ ਅੰਮ੍ਰਿਤਪਾਲ ਸਿੰਘ ਦੇ ਇਸ਼ਾਰੇ ਤੇ ਕੀਤਾ ਗਿਆ ਸੀ। ਸੋ ਪੁਲਿਸ ਨੇ ਇਹ ਵੀ ਦਾਅਵਾ ਕੀਤਾ ਹੈ ਕਿ ਗੈਂਗਸਟਰ ਤੋਂ ਅੱਤਵਾਦੀ ਬਣੇ ਅਰਸ਼ਦੀਪ ਸਿੰਘ ਉਰਫ ਅਰਸ਼ ਡੱਲਾ ਇਸ ਕਤਲ ਦਾ ਮੁੱਖ ਸਾਜ਼ਿਸ਼ਕਰਤਾ ਸੀ। ਸੋ ਇਸ ਮਾਮਲੇ ਵਿੱਚ ਗੈਂਗ ਦੇ ਦੋ ਸ਼ੂਟਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਜ਼ਿਕਰ ਖਾਸ ਸੀ ਕਿ ਅੰਮ੍ਰਿਤਪਾਲ ਸਿੰਘ ਇਸ ਸਮੇਂ ਖਡੂਰ ਸਾਹਿਬ ਸੰਸਦੀ ਹਲਕੇ ਤੋਂ ਸੰਸਦ ਮੈਂਬਰ ਨੇ ਅਤੇ ਰਾਸ਼ਟਰੀ ਸੁਰੱਖਿਆ ਕਾਨੂੰਨ ਤਹਿਤ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਨੇ। ਉਹਨਾਂ ਦੇ ਐਨਐਸਏ ਨੂੰ ਤੀਸਰੀ ਵਾਰ ਵਧਾਇਆ ਗਿਆ ਹੈ, ਜਦੋਂ ਕਿ ਉਹਨਾਂ ਦੇ ਨੌ ਸਾਥੀਆਂ ਦਾ ਐਨਐਸਏ ਦੋ ਮਹੀਨੇ ਪਹਿਲੇ ਖਤਮ ਹੋ ਗਿਆ ਸੀ।
ਬਿਕਰਮ ਸਿੰਘ ਮਜੀਠੀਆ ਦੇ ਵਕੀਲ ਦਮਨਵੀਰ ਸਿੰਘ ਸੋਬਤੀ ਨੇ ਅਦਾਲਤ ਤੋਂ ਮਜੀਠੀਆ ਦੇ ਨਾਲ ਸੰਬੰਧਿਤ ਕੇਸ ਦੀ ਸੁਣਵਾਈ ਜਨਤਕ ਕਰਨ ਦੀ ਮੰਗ ਕੀਤੀ ਹੈ। ਐਡਵੋਕੇਟ ਸੋਬਤੀ ਨੇ ਕਿਹਾ ਹੈ ਕਿ ਪਬਲਿਕ ਪ੍ਰੋਸੀਕਿਊਟਰ ਇਸ ਕੇਸ ਦੀ ਸੰਬੰਧੀ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ ਤੇ ਇਹ ਕੇਸ ਨਸ਼ੇ ਦੇ ਨਾਲ ਸੰਬੰਧਿਤ ਨਹੀਂ ਹੈ ਅਤੇ ਨਾ ਹੀ ਮਜੀਠੀਆ ਤੋਂ ਕੋਈ ਪੈਸੇ ਬਰਾਮਦ ਹੋਏ ਨੇ।
ਸੋ ਐਡਵੋਕੇਟ ਸੋਬਤੀ ਅਨੁਸਾਰ ਸਰਕਾਰੀ ਵਕੀਲਾਂ ਨੇ ਮਜੀਠੀਆ ਦੀ ਜ਼ਮਾਨਤ ਦਾ ਵਿਰੋਧ ਕਰਦੇ ਕਿਹਾ ਹੈ ਕਿ ਉਹ ਜੇਲ੍ਹ ਤੋਂ ਬਾਹਰ ਆ ਕੇ ਉਹਨਾਂ ਨੂੰ ਧਮਕਾ ਸਕਦੇ ਨੇ। ਇਹ ਆਰੋਪ ਬਿਲਕੁਲ ਝੂਠੇ ਨੇ। ਸੋ ਸੋਬਤੀ ਨੇ ਕਿਹਾ ਹੈ ਕਿ ਇਸ ਕੇਸ ਦੀ ਅਦਾਲਤੀ ਕਾਰਵਾਈ ਦੀ ਲਾਈਵ ਸਟ੍ਰੀਮਿੰਗ ਕੀਤੀ ਜਾਣੀ ਚਾਹੀਦੀ ਹੈ।
ਅੱਜ ਅਸੀਂ ਆਨਰੇਬਲ ਸਪੈਸ਼ਲ ਕੋਰਟ ਮੋਹਾਲੀ ਵਿੱਚ ਦਰਖਾਸਤ ਦਿੱਤੀ ਹੈ ਕਿ ਇਸ ਕੇਸ ਦੀਆਂ ਜਿਹੜੀ ਪ੍ਰੋਸੀਡਿੰਗਸ ਨੇ, ਉਹ ਇਨ ਕੈਮਰਾ ਨਹੀਂ ਹੋਣੀ ਚਾਹੀਦੀਆਂ, ਪਰ ਸਾਰੇ ਮੀਡੀਆ ਪਰਸਨਲ ਦੇ ਸਾਹਮਣੇ ਹੋਣੀ ਚਾਹੀਦੀਆਂ ਤੇ ਲਾਈਵ ਸਟ੍ਰੀਮਿੰਗ ਹੋਣੀ ਚਾਹੀਦੀ ਹੈ, ਕਿਉਂਕਿ ਇਸ ਕੇਸ ਨੇ ਬਹੁਤ ਪਬਲਿਕ ਇੰਪੋਰਟੈਂਸ ਗੇਨ ਕੀਤੀ ਹੈ। ਪੰਜਾਬ ਜਾਣਨਾ ਚਾਹੁੰਦਾ ਹੈ, ਪੰਜਾਬੀ ਆਲ ਓਵਰ ਦਾ ਵਰਲਡ ਜਾਣਨਾ ਚਾਹੁੰਦੇ ਨੇ ਕਿ ਸੱਚਾਈ ਕੀ ਹੈ। ਅਸੀਂ ਕਈ ਵਾਰ ਕਹਿ ਚੁੱਕੇ ਹਾਂ ਕਿ ਐਨਡੀਪੀਐਸ ਕੇਸ ਨਹੀਂ ਹੈ, ਇਹਦੇ ਵਿੱਚ ਕੋਈ ਹਜ਼ਾਰ ਏਕੜ ਜ਼ਮੀਨ ਨਹੀਂ ਮਿਲੀ, ਕੋਈ ਉਨੱਤੀ ਮੋਬਾਈਲ ਨਹੀਂ ਮਿਲੇ, ਕੋਈ ਪੰਜ ਸੌ ਚਾਲੀ ਕਰੋੜ ਰੁਪਏ ਹੈ ਨਹੀਂ। ਤੇ ਜੋ ਸਪੈਸ਼ਲ ਪਬਲਿਕ ਪ੍ਰੋਸੀਕਿਊਟਰਸ ਨੇ, ਉਹ ਬੈਂਚ ਡਾਹ ਕੇ ਬਾਹਰ ਲੋਕਾਂ ਸਾਹਮਣੇ ਝੂਠ ਬੋਲਦੇ ਨੇ ਔਰ ਇੱਥੇ ਜਿਹੜੀ ਸਾਡੀ ਐਪਲੀਕੇਸ਼ਨ ਹੈ, ਉਹ ਅਪੋਜ਼ ਕਰ ਰਹੇ ਹੈ। ਪਹਿਲੀ ਵਾਰ ਇਦਾਂ ਹੋਇਆ ਕਿ ਕਿਸੇ ਡਿਫੈਂਸ ਨੇ ਐਪਲੀਕੇਸ਼ਨ ਫਾਈਲ ਕੀਤੀ ਹੈ ਕਿ ਸਾਰੀ ਜਿਹੜੀ ਸਾਰੀ ਪ੍ਰੋਸੀਡਿੰਗ ਉਹ ਜਨਤਕ ਕਰੋ। ਇਹ ਕੂੜ ਪ੍ਰਚਾਰ ਕਰਨਾ ਬੰਦ ਕਰੋ, ਨਾ ਤੁਹਾਡੀ ਨਾ ਸਾਡੀ। ਜੋ ਕੋਰਟ 'ਚ ਹੋ ਰਹੀ ਹੈ, ਜੋ ਗੱਲਾਂ ਹੋ ਰਹੀਆਂ ਨੇ, ਜੋ ਸੱਚਾਈ ਹੈ, ਉਹ ਲੋਕਾਂ ਸਾਹਮਣੇ ਪੇਸ਼ ਹੋਣੀ ਚਾਹੀਦੀ ਹੈ। ਸਰਕਾਰ ਨੇ ਸੋਲਾਂ ਪੇਜਾਂ ਦਾ ਜਵਾਬ ਦਿੱਤਾ ਹੈ, ਜਿਹਦੇ ਵਿੱਚ ਸਾਢੇ ਤੇਰਾਂ ਪੇਜ ਸਿਰਫ ਇਸ ਕਰਕੇ ਹੈ ਕਿ ਬਿਕਰਮ ਸਿੰਘ ਮਜੀਠੀਆ ਸਾਨੂੰ ਡਰਾਉਂਦਾ ਧਮਕਾਉਂਦਾ ਹੈ, ਮੁੱਛਾਂ ਤਾਂਹ ਰੱਖਦਾ ਹੈ ਤੇ ਪੱਟਾਂ ਨੂੰ ਥਾਪੀ ਦਿੰਦਾ ਹੈ। ਇਹ ਵੀਡੀਓਜ਼ ਨੇ। ਪੀਸੀ ਐਕਟ ਦਾ ਕੋਈ ਜ਼ਿਕਰ ਨਹੀਂ ਹੈ, ਐਨਡੀਪੀਐਸ ਦੀ ਧਾਰਾਵਾਂ ਦਾ ਕੋਈ ਜ਼ਿਕਰ ਨਹੀਂ ਹੈ। ਇਹ ਕਹਿੰਦੇ ਜੀ ਬਾਹਰ ਆ ਗਿਆ, ਸਾਨੂੰ ਡਰਾਏਗਾ ਧਮਕਾਏਗਾ। ਇਹ ਉਹ ਲਾਅ ਅਬਾਈਡਿੰਗ ਸਿਟੀਜ਼ਨ ਹੈ। ਤੁਸੀਂ ਆਪ ਦੇ ਜਿਹੜੀਆਂ ਤੁਸੀਂ ਗਲਤ ਫੈਸਲੇ ਕੀਤੇ ਹੈ, ਜਿਹੜੀ ਤੁਹਾਡੀ ਆਪ ਦੀਆਂ ਕਰਤੂਤਾਂ ਨੇ, ਤੁਸੀਂ ਉਹਦਾ ਕਰਕੇ ਡਰਦੇ ਹੋ ਕਿ ਤੁਹਾਡਾ ਪਰਦਾ ਫਾਸ਼ ਹੋ ਜਾਏਗਾ। ਇੱਕ ਵੀ ਡਾਕੂਮੈਂਟ ਉਹਨਾਂ ਨੇ ਰਿਪਲਾਈ ਵਿੱਚ ਨਹੀਂ ਲਾਇਆ, ਇੱਕ ਵੀ ਡਾਕੂਮੈਂਟ ਨਹੀਂ ਦਿਖਾਇਆ ਕਿ ਜਿੱਥੇ ਕਿਵੇਂ ਉਹ ਡਿਸਪ੍ਰੋਪੋਰਸ਼ਨੇਟ ਐਸੈਟ ਦਾ ਕੇਸ ਹੈ ਜਾਂ ਕਿਵੇਂ ਐਨਡੀਪੀਐਸ ਦਾ ਕੇਸ ਹੈ।
ਜ਼ਿਕਰ ਖਾਸ ਹੈ ਕਿ ਵਿਜੀਲੈਂਸ ਬਿਊਰੋ ਨੇ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਖਿਲਾਫ ਪੱਚੀ ਜੂਨ ਨੂੰ ਪੰਜ ਸੌ ਚਾਲੀ ਕਰੋੜ ਰੁਪਏ ਦੀ ਆਮਦਨ ਤੋਂ ਵੱਧ ਜਾਇਦਾਦ ਹੋਣ ਦਾ ਮਾਮਲਾ ਦਰਜ ਕੀਤਾ ਸੀ। ਇਸ ਤੋਂ ਬਾਅਦ ਸੂਬੇ ਦੇ ਵਿੱਚ ਛੱਬੀ ਥਾਵਾਂ ਤੇ ਮਜੀਠੀਆ ਨਾਲ ਸੰਬੰਧਿਤ ਥਾਵਾਂ ਤੇ ਛਾਪੇਮਾਰੀ ਕੀਤੀ ਗਈ। ਇਸ ਦੌਰਾਨ ਉਨੱਤੀ ਮੋਬਾਈਲ ਫੋਨ, ਪੰਜ ਲੈਪਟਾਪ, ਤਿੰਨ ਆਈਪੈਡ, ਦੋ ਡੈਸਕਟਾਪ, ਅੱਠ ਡਾਇਰੀਆਂ ਤੇ ਹੋਰ ਦਸਤਾਵੇਜ਼ ਬਰਾਮਦ ਕਰਨ ਦਾ ਦਾਅਵਾ ਕੀਤਾ ਗਿਆ। ਹਾਲਾਂਕਿ ਅਕਾਲੀ ਦਲ ਵੱਲੋਂ ਉਨੱਤੀ ਮੋਬਾਈਲ ਫੋਨ ਬਰਾਮਦ ਹੋਣ ਦੀ ਗੱਲ ਨੂੰ ਨਕਾਰਿਆ ਜਾ ਰਿਹਾ ਹੈ। ਸੋ ਮੋਹਾਲੀ ਅਦਾਲਤ ਵਿੱਚ ਪੇਸ਼ੀ ਤੋਂ ਬਾਅਦ ਸਰਕਾਰੀ ਵਕੀਲਾਂ ਨੇ ਇਹ ਵੀ ਇਲਜ਼ਾਮ ਲਗਾਏ ਕਿ ਜਾਂਚ ਦੌਰਾਨ ਮਜੀਠੀਆ ਨੇ ਵਿਜੀਲੈਂਸ ਟੀਮ ਨੂੰ ਗੁੰਮਰਾਹ ਕੀਤਾ। ਸ਼ਿਮਲਾ ਤੇ ਮਜੀਠਾ ਵਿੱਚ ਕੀਤੀ ਗਈ ਜਾਂਚ ਦੇ ਦੌਰਾਨ ਮਜੀਠੀਆ ਨੇ ਸਹਿਯੋਗ ਨਹੀਂ ਕੀਤਾ। ਸ਼ਿਮਲਾ ਦੇ ਵਿੱਚ ਚਾਰ ਸੌ ਦੋ ਹੈਕਟੇਅਰ ਬੇਨਾਮੀ ਜਾਇਦਾਦ ਦਾ ਪਤਾ ਲੱਗਿਆ।
ਸ਼੍ਰੋਮਣੀ ਅਕਾਲੀ ਦਲ ਨੇ ਸੋਮਵਾਰ ਨੂੰ ਮੋਹਾਲੀ ਦੇ ਵਿੱਚ ਪੰਜਾਬ ਸਰਕਾਰੀ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਇੱਕ ਜ਼ੋਰਦਾਰ ਵਿਰੋਧ ਪ੍ਰਦਰਸ਼ਨ ਕੀਤਾ। ਇਸ ਵਿਰੋਧ ਪ੍ਰਦਰਸ਼ਨ ਦੀ ਅਗਵਾਈ ਪਾਰਟੀ ਪ੍ਰਧਾਨ ਅਤੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕੀਤੀ ਗਈ। ਭਾਰੀ ਮੀਂਹ ਦੇ ਬਾਵਜੂਦ ਉਹਨਾਂ ਨੇ ਲੈਂਡ ਪੂਲਿੰਗ ਦੇ ਮੁੱਦੇ ਉੱਤੇ ਵਿਚਾਰ ਵਟਾਂਦਰਾ ਕੀਤਾ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਘੇਰਿਆ।
ਸੋ ਇਸ ਦੌਰਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਦਿੱਲੀ ਦੇ ਲੋਕ ਭਾਵੇਂ ਕਿੰਨਾ ਵੀ ਦਬਾਅ ਪਾਉਣ, ਅਸੀਂ ਪੰਜਾਬ ਦੀ ਇੱਕ ਇੰਚ ਵੀ ਜ਼ਮੀਨ ਐਕਵਾਇਰ ਨਹੀਂ ਹੋਣ ਦੇਵਾਂਗੇ। ਅਸੀਂ ਇਸ ਲਈ ਇੱਕ ਲੰਮੀ ਲੜਾਈ ਲੜਾਂਗੇ। ਉਹਨਾਂ ਨੇ ਪਿਛਲੀਆਂ ਸਰਕਾਰਾਂ ਨੂੰ ਵੀ ਘੇਰਦਿਆਂ ਕਿਹਾ ਹੈ ਕਿ ਪਿਛਲੇ ਦਸ ਸਾਲਾਂ ਦੇ ਵਿੱਚ ਪੰਜਾਬ ਨੇ ਬਹੁਤ ਕੁਝ ਝੱਲਿਆ। ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਤੇ ਵੀ ਪਹਿਲੇ ਪੰਜ ਸਾਲਾਂ ਵਿੱਚ ਕੁਝ ਨਾ ਕਰਨ ਦਾ ਦੋਸ਼ ਲਗਾਇਆ ਤੇ ਕਿਹਾ ਕਿ ਮੌਜੂਦਾ ਸਰਕਾਰ ਵੀ ਕੁਝ ਨਹੀਂ ਕਰ ਰਹੀ।
ਕਿਵੇਂ ਨਾ ਕਿਵੇਂ ਦਿੱਲੀ ਦੇ ਬਿਲਡਰਾਂ ਨਾਲ ਮਿਲ ਕੇ ਕਿ ਅਸੀਂ ਅਗਲੇ ਡੇਢ ਸਾਲ ਪੱਚੀ ਤੀਹ ਹਜ਼ਾਰ ਕਰੋੜ ਰੁਪਏ ਇੱਥੋਂ ਇਕੱਠਾ ਕਰਕੇ ਬਾਹਰ ਚਲੇ ਜਾਣਾ ਹੈ। ਤਾਈਓ ਤੁਸੀਂ ਦੇਖਿਆ ਚਾਲੀ ਵੀਹ ਹਜ਼ਾਰ ਏਕੜ ਲੁਧਿਆਣੇ, ਪੰਜ ਪੰਜ ਹਜ਼ਾਰ ਏਕੜ ਇੱਧਰ, ਚਾਲੀ ਹਜ਼ਾਰ ਤਾਂ ਇੱਕ ਸ਼ੁਰੂਆਤ ਹੈ। ਜੇ ਇਹਨਾਂ ਦੇ ਪੈਰ ਲੱਗ ਗਏ, ਸੱਠ ਹਜ਼ਾਰ ਏਕੜ ਹੋਰ ਅਕਵਾਇਰ ਕਰਨ ਤੇ ਲੱਗੇ ਆ। ਇਹਨਾਂ ਨੂੰ ਪਤਾ ਪੰਜਾਬ ਦੀ ਜ਼ਮੀਨ ਦਾ ਕਿਸਾਨ ਨਾਲ ਕੀ ਰਿਸ਼ਤਾ ਹੈ? ਨਹੀਂ ਪਤਾ। ਇਹਨਾਂ ਨੂੰ ਪਤਾ ਹੀ ਨਹੀਂ ਕਿ ਪੰਜਾਬ ਦੇ ਲੋਕ ਚਾਹੁੰਦੇ ਕੀ ਹੈ। ਆ ਜਿਹੜੀ land pooling scheme, grabbing scheme ਹੈ, ਆਪਣੇ ਟਾਈਮ ਤੁਸੀਂ ਜਾਣਦੇ ਹੋ, ਜੇ ਅਸੀਂ ਤੁਹਾਡੇ ਏਅਰਪੋਰਟ ਵਾਸਤੇ ਜ਼ਮੀਨ ਲਿੱਤੀ, ਕਿੰਨੇ ਕਿੱਲੇ ਕਿੱਲੇ ਰੁਪਏ? ਇੱਕ ਕਰੋੜ ਪਚੱਤਰ ਲੱਖ ਰੁਪਏ ਕਿੱਲਾ ਸੀ ਉਹਨਾਂ ਵੇਲਿਆਂ 'ਚ, ਜਦੋਂ ਰੇਟ ਉੱਥੇ ਪੱਚੀ ਤੀਹ ਲੱਖ ਸੀ। ਜਦੋਂ ਅਸੀਂ ਮੋਹਾਲੀ ਵੀ ਜਾਂ ਕਿਤੇ ਵੀ ਲੈਂਡ ਪੂਲਿੰਗ ਕੁਝ ਕੀਤਾ, ਅਸੀਂ ਕਿਸਾਨ ਦੀ ਪਹਿਲੀ ਸੋਚ ਸੋਚੀ ਜੇ ਉਹ ਚਾਹੁੰਦੇ ਸੀ। ਐ ਤੁਸੀਂ ਜਾਣਦੇ ਹੋ, ਆ ਸਾਰੇ ਇਲਾਕੇ ਵਾਲੇ, ਆ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਹੈ ਜਿਹੜਾ ਇੱਥੇ ਮੋਹਾਲੀ ਨਿਊ ਚੰਡੀਗੜ੍ਹ ਖਰੜ ਬਣਿਆ, ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ ਪੰਦਰਾਂ ਵੀਹ ਵੀਹ ਲੱਖ ਸੀ, ਅੱਜ ਦਸ ਦਸ ਕਰੋੜ ਦੇ ਚਲੇ ਗਈਆਂ। ਆ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਹੈ।
ਕਿਉਂਕਿ ਸ਼੍ਰੋਮਣੀ ਅਕਾਲੀ ਦਲ ਤੁਹਾਡੀ ਮਾਂ ਪਾਰਟੀ ਹੈ। ਸ਼੍ਰੋਮਣੀ ਅਕਾਲੀ ਦਲ ਨੂੰ ਪਤਾ ਹੈ, ਲੀਡਰਸ਼ਿਪ ਨੂੰ ਪਤਾ ਹੈ ਕੀ ਕਰਨਾ ਹੈ ਤੇ ਕੀ ਨਹੀਂ ਕਰਨਾ। ਆ ਇਹਨਾਂ ਨੇ ਜਿਹੜੀ ਸਕੀਮ ਬਣਾਈ ਹੈ, ਦੇਖੋ, ਦੇਸ਼ ਦਾ ਕਾਨੂੰਨ ਬਣ ਗਿਆ ਹੈ, ਪੂਰੇ ਦੇਸ਼ ਵਿੱਚ, ਦੇਸ਼ ਦੇ ਪਾਰਲੀਮੈਂਟ ਵਿੱਚ ਐਕਟ ਪਾਸ ਹੋ ਗਿਆ ਹੈ। ਉਸ ਐਕਟ ਰਾਹੀਂ ਜੇ ਕਿਸੇ ਵੀ ਕਿਸਾਨ ਦੀ ਜ਼ਮੀਨ ਲੈਣੀ ਹੈ, ਉਹਦਾ ਪਹਿਲੇ ਇੱਕ ਅਸੈਸਮੈਂਟ ਹੋਣੀ ਪਊਗੀ।
ਸੁਖਬੀਰ ਸਿੰਘ ਬਾਦਲ ਨੇ ਆਪਣੇ ਕਾਰਜਕਾਲ ਦੌਰਾਨ ਕੀਤੇ ਵਾਅਦਿਆਂ ਨੂੰ ਪੂਰਾ ਕਰਨ ਦਾ ਦਾਅਵਾ ਕੀਤਾ ਹੈ ਅਤੇ ਅਕਾਲੀ ਦਲ ਦੇ ਆਗੂਆਂ ਤੇ ਵਰਕਰਾਂ ਨੂੰ ਕਿਹਾ ਕਿ ਪਾਰਟੀ ਉਹਨਾਂ ਦੀ ਜਾਇਦਾਦ ਨਹੀਂ, ਸਗੋਂ ਬਜ਼ੁਰਗਾਂ ਦੇ ਸੰਘਰਸ਼ ਨਾਲ ਬਣੀ ਹੈ।
ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਵਿਰੋਧ ਪ੍ਰਦਰਸ਼ਨਾਂ ਦੇ ਵਿੱਚ ਤੇਜ਼ੀ ਦੇ ਨਾਲ ਵਾਧਾ ਹੋ ਰਿਹਾ ਹੈ। ਇਸ ਦੌਰਾਨ ਲੁਧਿਆਣਾ ਜ਼ਿਲ੍ਹੇ ਦੇ ਜਗਰਾਉਂ ਹਲਕੇ ਦੇ ਮਲਕ ਅਲੀਗੜ੍ਹ, ਪੋਨਾ ਅਤੇ ਅਗਵਾਰ ਗੁਜਰਾ ਦੇ ਪਿੰਡ ਵਾਸੀਆਂ ਨੇ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਆਪਣੇ ਪਿੰਡਾਂ ਦੇ ਵਿੱਚ ਦਾਖਲ ਹੋਣ ਉੱਤੇ ਪਾਬੰਦੀ ਲਗਾ ਦਿੱਤੀ ਹੈ।
ਸੋ ਚਾਰ ਪਿੰਡਾਂ ਦੀ ਐਂਟਰੀ ਤੇ ਪੰਜਾਬੀ ਦੇ ਵਿੱਚ ਫਲੈਕਸ ਪੋਸਟਰ ਚਿਪਕਾਏ ਗਏ ਨੇ। ਮੁੱਖ ਮੰਤਰੀ ਭਗਵੰਤ ਮਾਨ ਅਤੇ ਆਪ ਦੇ ਰਾਸ਼ਟਰੀ ਕਨਵੀਨਰ ਅਰਵਿੰਦ ਕੇਜਰੀਵਾਲ ਦੀਆਂ ਫੋਟੋਆਂ ਵਾਲੇ ਪੋਸਟਰਾਂ ਤੇ ਲਾਈਆਂ ਗਈਆਂ ਨੇ, ਜਿਨ੍ਹਾਂ ਤੇ ਭਗਵੰਤ ਮਾਨ ਭਜਾਓ ਪੰਜਾਬ ਬਚਾਓ ਤੇ ਕੇਜਰੀਵਾਲ ਭਜਾਓ ਜ਼ਮੀਨ ਬਚਾਓ ਲਿਖਿਆ ਗਿਆ ਹੈ। ਸੋ ਇਸ ਦੇ ਨਾਲ ਹੀ ਪੋਸਟਰ ਉੱਤੇ ਲਿਖਿਆ ਗਿਆ ਹੈ ਕਿ ਜਦੋਂ ਤੱਕ ਲੈਂਡ ਪੂਲਿੰਗ ਨੀਤੀ ਰੱਦ ਨਹੀਂ ਕੀਤੀ ਜਾਂਦੀ, ਉਦੋਂ ਤੱਕ ਪਿੰਡ ਵਿੱਚ ਕਿਸੇ ਵੀ ਆਪ ਨੇਤਾ ਦੇ ਦਾਖਲੇ ਤੇ ਸਖਤ ਪਾਬੰਦੀ ਹੈ। ਸੋ ਪਿੰਡ ਵਾਸੀਆਂ ਨੇ ਕਿਹਾ ਹੈ ਕਿ ਇਹ ਕਦਮ ਹਫ਼ਤਿਆਂ ਦੀਆਂ ਪਿੰਡਾਂ ਦੀਆਂ ਮੀਟਿੰਗਾਂ, ਵਿਰੋਧ ਰੈਲੀਆਂ ਅਤੇ ਆਪ ਆਗੂਆਂ ਨੂੰ ਵਿਵਾਦਪੂਰਨ ਨੀਤੀ ਨੂੰ ਉਤਸ਼ਾਹਿਤ ਨਾ ਕਰਨ ਦੀਆਂ ਚੇਤਾਵਨੀਆਂ ਤੋਂ ਬਾਅਦ ਚੁੱਕਿਆ ਗਿਆ ਹੈ।
ਸਾਡੀ ਮੰਗ ਤਾਂ ਇਹੀ ਆ ਜੀ, ਤਕਰੀਬਨ ਇੱਕ ਮਹੀਨਾ ਹੋ ਗਿਆ ਅਸੀਂ ਇਹ ਕਹਿ ਰਹੇ ਹਾਂ ਵੀ ਜਿਹੜੀ ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਸਕੀਮ ਲਿਆਂਦੀ ਆ, ਇਹਨੂੰ ਰੱਦ ਕੀਤਾ ਜਾਵੇ ਤਾਂ ਜੋ ਜੋ ਕਿਸਾਨ ਆਪਣੀ ਜ਼ਮੀਨ ਤੇ ਖੇਤੀ ਕਰ ਸਕਣ। ਉਹਦੇ ਵਿੱਚ ਪੰਜਾਬ ਦੇ ਜਿੰਨੇ ਵੀ ਕਿਸਾਨ ਆ, ਉਹ ਆਪਣੀ ਰੋਜੀ ਰੋਟੀ ਕਮਾਉਂਦੇ ਆ, ਵਧੀਆ ਰੋਟੀ ਖਾਂਦੇ ਆ, ਵਧੀਆ ਰਹਿੰਦੇ ਆ। ਤੇ ਅਸੀਂ ਇਹ ਸਰਕਾਰ ਨੂੰ ਇਹੀ ਮੰਗ ਕਰਦੇ ਆ ਵੀ ਤੁਹਾਨੂੰ ਸਾਨੂੰ ਤੁਹਾਡੇ ਪਲਾਟਾਂ ਦੀ ਲੋੜ ਨਹੀਂ, ਨਾ ਹੀ ਸਾਡੇ ਨੂੰ ਤੁਹਾਡੇ ਪੈਸਿਆਂ ਦੀ ਲੋੜ ਆ। ਇਸ ਦੇ ਵਿਰੋਧ ਦੇ ਵਿੱਚ ਹੀ ਸਾਰੇ ਬੋਰਡ ਲੱਗੇ ਸੀ, ਕਿਉਂਕਿ ਬਾਰ-ਬਾਰ ਉਹਨਾਂ ਦੇ ਕਹਿਣ ਦੇ ਬਾਵਜੂਦ ਵੀ ਉਹਨਾਂ ਨੇ ਕਿਹਾ ਸੀ ਵੀ ਜੇ ਕੋਈ ਕਿਸਾਨ ਜ਼ਮੀਨ ਦੇਣੀ ਚਾਹੁੰਦਾ ਤਾਂ ਠੀਕ ਆ, ਨਹੀਂ ਅਸੀਂ ਧੱਕੇ ਨਾਲ ਜ਼ਮੀਨ ਨਹੀਂ ਲਵਾਂਗੇ। ਪਰ ਸਾਰੇ ਸਾਡੇ ਚਾਰਾਂ ਪਿੰਡਾਂ ਨੇ, ਤਕਰੀਬਨ ਸਾਰੇ ਪੰਜਾਬ ਨੇ ਇਹ ਲੈ ਕੇ ਆਪਦੇ ਮਤੇ ਪਾ ਦਿੱਤੇ ਆ, ਮਤੇ ਪਾ ਕੇ ਇਤਰਾਜ਼ ਦੇ ਦਿੱਤੇ ਆ ਗਲਾਡਾ ਦੇ ਵਿੱਚ ਵੀ ਅਸੀਂ ਇੱਕ ਮਰਲਾ ਵੀ ਜ਼ਮੀਨ ਆ ਜਿਹੜੀ ਦੇਣੀ ਨਹੀਂ ਚਾਹੁੰਦੇ। ਉਸ ਦੇ ਬਾਵਜੂਦ ਵੀ ਸਾਡੇ ਪਿੰਡਾਂ ਦੇ ਵਿੱਚ ਇਹਨਾਂ ਨੇ ਪਟਵਾਰੀ ਕਾਨੂੰਗੋ ਘੱਲੇ ਆ ਤੇ ਵੀ ਇਹ ਜ਼ਮੀਨਾਂ ਬਾਰੇ ਤੁਸੀਂ ਜਾ ਕੇ ਆਓ, ਪਰ ਉਹਨਾਂ ਦਾ ਅਸੀਂ ਵਿਰੋਧ ਕਰਕੇ ਮੋੜਿਆ ਵੀ ਸਾਡੇ ਪਿੰਡ ਦਾ ਕੋਈ ਵੀ ਕਿਸਾਨ ਆ ਜਿਹੜਾ ਇੱਕ ਮਰਲਾ ਜ਼ਮੀਨ ਨਹੀਂ ਦੇਣੀ ਚਾਹੁੰਦਾ, ਵੀ ਨਾ ਹੀ ਸਾਡੇ ਪਿੰਡ ਆਓ। ਉਸ ਦੇ ਬਾਵਜੂਦ ਵੀ ਇਹਨਾਂ ਨੇ ਆਪ ਦਾ ਜਿਹੜਾ ਪ੍ਰੋਸੈਸ ਆ ਉਹ ਤੇਜ਼ੀ ਨਾਲ ਹੋਰ ਚਲਾ ਦਿੱਤਾ। ਇਸ ਦੇ ਬਾਵਜੂਦ ਅਸੀਂ ਇਹ ਬੋਰਡ ਆ ਜਿਹੜੇ ਲਾਏ ਸੀ ਸਾਰੇ ਪਿੰਡਾਂ ਵਿੱਚ, ਜਿੰਨਾ ਚਿਰ ਲੈਂਡ ਪੂਲਿੰਗ ਸਕੀਮ ਆ ਜਿਹੜੀ ਇਹ ਸਰਕਾਰ ਰੱਦ ਨਹੀਂ ਕਰਦੀ ਤਾਂ ਪਿੰਡਾਂ ਦੇ ਵਿੱਚ ਕੋਈ ਵੀ ਆਮ ਆਦਮੀ ਪਾਰਟੀ ਦਾ ਲੀਡਰ ਆ ਵਾ ਉਹਨੂੰ ਪਿੰਡਾਂ ਵਿੱਚ ਵੜਨ ਨਹੀਂ ਦਿੱਤਾ ਜਾਊਗਾ। ਇਸ ਕਰਕੇ ਅਸੀਂ ਵਿਰੋਧ ਦੇ ਵਿੱਚ ਬੋਰਡ ਲਾਏ ਸੀ। ਰਾਤ ਕੋਈ ਸ਼ਰਾਰਤੀ ਅਨਸਰਾਂ ਨੇ ਇਹ ਬੋਰਡ ਆ ਜਿਹੜੇ ਪਾੜ ਦਿੱਤੇ ਗਏ ਆ। ਅਸੀਂ ਦੱਸਣਾ ਚਾਹੁੰਦੇ ਆ ਵੀ ਇਹ ਜਿਹੜੀ ਗੱਲ ਆ ਹਰ ਇੱਕ ਦੇ ਦਿਲ ਤੇ ਲਿਖੀ ਗਈ ਆ, ਕਿਸਾਨ ਦੇ, ਮਜ਼ਦੂਰ ਤੇ ਵਪਾਰੀ ਦੇ।
ਵੀ ਜਿੰਨਾ ਚਿਰ ਇਹ ਪਾਲਿਸੀ ਰੱਦ ਨਹੀਂ ਹੁੰਦੀ ਤਾਂ ਓਨਾ ਟਾਈਮ ਕੋਈ ਵੀ ਘਰੇ ਟਿਕ ਕੇ ਨਹੀਂ ਬੈਠੂਗਾ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੂਰੇ ਪੰਜਾਬ ਦੇ ਵਿੱਚ ਹੀ ਜਿਹੜੇ ਬੋਰਡ ਲਾਵਾਂਗੇ।
ਜ਼ਿਕਰ ਖਾਸ ਹੈ ਕਿ ਇਹ ਪਾਬੰਦੀ ਦੋ ਹਜ਼ਾਰ ਵੀਹ ਇੱਕੀ ਦੇ ਅੰਦੋਲਨ ਦੀ ਯਾਦ ਦਿਵਾਉਂਦੀ ਹੈ, ਜਦੋਂ ਖੇਤ ਕਾਨੂੰਨਾਂ ਦੇ ਵਿਰੋਧ ਪ੍ਰਦਰਸ਼ਨਾਂ ਦੌਰਾਨ ਭਾਜਪਾ ਆਗੂਆਂ ਨੂੰ ਪਿੰਡਾਂ ਤੋਂ ਬਾਹਰ ਜਾਣ ਤੋਂ ਰੋਕਿਆ ਗਿਆ ਸੀ। ਇਸ ਦੌਰਾਨ ਇਹ ਹਾਲਾਤ ਹੁਣ ਆਮ ਆਦਮੀ ਪਾਰਟੀ ਦੇ ਖਿਲਾਫ ਬਣਦੇ ਵਿਖਾਈ ਦੇ ਰਹੇ ਨੇ।
ਕਿਸਾਨ ਆਗੂ ਸਰਵਨ ਸਿੰਘ ਪੰਧੇਰ ਦੇ ਵੱਲੋਂ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਮੌਕੇ ਪੰਧੇਰ ਨੇ ਪੰਜਾਬ ਸਰਕਾਰ ਤੇ ਜੰਮ ਕੇ ਨਿਸ਼ਾਨੇ ਸਾਧੇ ਅਤੇ ਪੰਜਾਬ ਸਰਕਾਰ ਦਾ ਵਿਰੋਧ ਕਰਦੇ ਹੋਏ ਕਿਹਾ ਕਿ ਪੰਜਾਬ ਸਰਕਾਰ ਨੂੰ ਆਪਣੀ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਲੈਣਾ ਚਾਹੀਦਾ ਹੈ।
ਕਿਸਾਨ ਆਗੂ ਸਵਰਨ ਸਿੰਘ ਪੰਧੇਰ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਇਸ ਮੌਕੇ ਬੋਲਦੇ ਹੋਏ ਪੰਧੇਰ ਨੇ ਕਿਹਾ ਕਿ ਉਹਨਾਂ ਦੇ ਵੱਲੋਂ ਲੈਂਡ ਪੂਲਿੰਗ ਦੇ ਵਿਰੋਧ ਵਿੱਚ ਅੱਜ ਪੰਜਾਬ ਭਰ ਦੇ ਡੀਸੀ ਦਫ਼ਤਰਾਂ ਦੇ ਬਾਹਰ ਪ੍ਰਦਰਸ਼ਨ ਕੀਤਾ ਹੈ। ਉਹਨਾਂ ਕਿਹਾ ਕਿ ਇਹ ਪ੍ਰਦਰਸ਼ਨ ਪੰਜਾਬ ਸਰਕਾਰ ਦੇ ਵੱਲੋਂ ਲਿਆਂਦੀ ਗਈ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਕੀਤੇ ਗਏ ਨੇ, ਤਾਂ ਕਿ ਪੰਜਾਬ ਸਰਕਾਰ ਇਸ ਪਾਲਿਸੀ ਨੂੰ ਵਾਪਸ ਲੈ ਲਵੇ। ਪੰਧੇਰ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਲਿਆਂਦੀ ਗਈ ਇਹ ਲੈਂਡ ਪੂਲਿੰਗ ਪਾਲਿਸੀ ਲਗਭਗ ਮੋਦੀ ਸਰਕਾਰ ਦੇ ਵੱਲੋਂ ਲਿਆਂਦੇ ਗਏ ਤਿੰਨ ਖੇਤੀਬਾੜੀ ਕਾਨੂੰਨਾਂ ਵਰਗੀ ਹੈ। ਉਹਨਾਂ ਕਿਹਾ ਕਿ ਜੋ ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਹੈ, ਉਸ ਦੇ ਵਿੱਚ ਘੱਟੋ-ਘੱਟ ਪੰਜ ਹਜ਼ਾਰ ਪੰਜ ਸੌ ਤੇਤੀ ਏਕੜ ਜ਼ਮੀਨ ਉਸ ਦੇ ਅੰਡਰ ਆ ਰਹੀ ਹੈ ਅਤੇ ਕਿਸਾਨ ਇਸ ਜ਼ਮੀਨ ਤੇ ਨਾ ਲੋਨ ਲੈ ਸਕਦਾ ਹੈ ਅਤੇ ਨਾ ਹੀ ਜ਼ਮੀਨ ਵੇਚ ਸਕਦਾ ਹੈ।
ਇਹਦਾ ਮਕਸਦ ਹੈਗਾ ਵੀ ਜਿਹੜੀ ਪੰਜਾਬ ਦੀ ਭਗਵੰਤ ਮਾਨ ਸਰਕਾਰ ਆ, ਉਹ ਲੈਂਡ ਪੂਲਿੰਗ ਪਾਲਿਸੀ ਜਿਹੜੀ ਲੈ ਕੇ ਆਈ ਆ, ਇਹਨੂੰ ਤੁਰੰਤ ਵਾਪਸ ਲਿਆ ਜਾਵੇ। ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈਗੀ ਆ, ਇਹ ਲਗਭਗ ਮੋਦੀ ਸਰਕਾਰ ਵੱਲੋਂ ਲਿਆਂਦੇ ਗਏ ਤਿੰਨ ਖੇਤੀ ਕਾਨੂੰਨਾਂ ਵਰਗੀ ਆ। ਔਰ ਇਹ ਕਿ ਕਹਿ ਦਿੰਦੇ ਵੀ ਕਿਸਾਨਾਂ ਲਈ ਵੀ ਇਹ ਕਾਲੀ ਪਾਲਿਸੀ ਹੈਗੀ ਆ, ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈਗੀ ਆ। ਲਗਭਗ ਪੰਜਾਬ ਦੇ ਅੰਦਰ ਪੈਂਹਠ ਹਜ਼ਾਰ ਪੰਜ ਸੌ ਤੇਤੀ ਏਕੜ ਜ਼ਮੀਨ ਜਿਹੜਾ ਨੋਟੀਫਿਕੇਸ਼ਨ ਭਗਵੰਤ ਮਾਨ ਸਰਕਾਰ ਨੇ ਕੀਤਾ, ਉਹਦੇ ਵਿੱਚ ਇਹ ਜ਼ਮੀਨ ਆ ਰਹੀ ਹੈਗੀ ਆ। ਔਰ ਇਹਦੇ ਨਾਲ ਦੀ ਨਾਲ ਜੋ ਵੀ ਭਗਵੰਤ ਮਾਨ ਸਰਕਾਰ ਦਾਅਵੇ ਕਰ ਰਹੀ ਆ ਵੀ ਇਹਦੇ ਵਿੱਚ ਕਿਸਾਨਾਂ ਦੀ ਆਪਣੀ ਮਰਜ਼ੀ ਹੋਊਗੀ, ਜਿੰਨਾ ਵੀ ਜ਼ਮੀਨਾਂ ਦਾ ਨੋਟੀਫਿਕੇਸ਼ਨ ਹੋ ਗਿਆ, ਉਹਨਾਂ ਵਿੱਚੋਂ ਕੋਈ ਵੀ ਕਿਸਾਨ ਨਾ ਤਾਂ ਆਪਦੀ ਜ਼ਮੀਨ ਵੇਚ ਸਕਦਾ, ਨਾ ਲੋਨ ਲੈ ਸਕਦਾ, ਕੁਝ ਵੀ ਨਹੀਂ ਕਰ ਸਕਦਾ ਜਿੰਨਾ ਚਿਰ ਉਹਦੇ ਵਿੱਚ ਜ਼ਮੀਨ ਆ ਗਈ ਆ। ਔਰ ਦੂਸਰੀ, ਔਰ ਕਿਸਾਨਾਂ ਵਿੱਚ ਸਾਡੀ ਗੱਲ ਵੀ ਚਲੀ ਗਈ ਆ ਵੀ ਜਿਹੜਾ ਨੋਟੀਫਿਕੇਸ਼ਨ ਹੋ ਗਿਆ, ਉਹਦੇ ਵਿੱਚ ਜੇ ਅੜਤਾਲੀ ਸੌ ਚਾਲੀ ਗਜ ਹੈਗੇ ਇੱਕ ਕਿੱਲੇ ਦੇ ਵਿੱਚ, ਉਹਦੇ ਵਿੱਚੋਂ ਬਾਰਾਂ ਸੌ ਗਜ ਕਿਸਾਨ ਨੂੰ ਵਾਪਸ ਕਰਨੀ ਆ, ਹਜ਼ਾਰ ਗਜ ਉਹ ਕਹਿੰਦੇ ਆ ਵੀ ਤੁਹਾਡੀ ਰਿਹਾਇਸ਼ ਵਾਸਤੇ ਤੇ ਦੋ ਸੌ ਗਜ ਤੁਹਾਨੂੰ ਦੁਕਾਨ ਵਾਸਤੇ। ਇਹਦਾ ਮਤਲਬ ਪਝੱਤਰ ਪਰਸੈਂਟ ਜ਼ਮੀਨ ਵੈਸੇ ਹੀ ਜਿਹੜਾ ਕਲੋਨੀ ਦੀ ਉਸਾਰੀ ਕਰੂਗਾ ਉਹਨੂੰ ਵੈਸੇ ਚਲੇਗੀ। ਯਾਨੀ ਸਿੱਧੀ ਜਿਹੀ ਗੱਲ ਹੈ, ਚਾਰ ਕਿੱਲੇ ਜੇ ਉਹਦੇ ਵਿੱਚ ਆਉਂਦੀ ਆ ਤੇ ਸਾਨੂੰ ਇੱਕ ਕਿੱਲਾ ਵਾਪਸ ਆਉਣਾ ਹੈਗਾ।
ਇਹ ਧੋਖਾ ਸਰਾਸਰ। ਔਰ ਦੂਸਰਾ, ਤਿੰਨ ਸਾਲਾਂ ਲਈ ਇਕੱਲਾ ਠੇਕਾ ਮਿਲਣਾ ਹੈਗਾ ਵਾ, ਉਹ ਜੇ ਅਗਲੇ ਵੀਹ ਪੱਚੀ ਸਾਲ ਜ਼ਮੀਨ ਡਿਵੈਲਪ ਨਹੀਂ ਹੁੰਦੀ ਤਾਂ ਕਿਸਾਨ ਦਾ ਪਰਿਵਾਰ ਕੀ ਆਪਣਾ ਟੱਬਰ ਲੈ ਕੇ ਆਪਣੀਆਂ ਜ਼ਮੀਨਾਂ ਵਿੱਚ ਬਣੀਆਂ ਸੜਕਾਂ ਜਾਂ ਸੀਵਰੇਜ ਜਾਂ ਲਾਈਟਾਂ ਲੱਗੀਆਂ ਨੂੰ ਦੇਖ ਕੇ ਗੁਜ਼ਾਰਾ ਕਰ ਲਿਆ ਕਰੂਗਾ? ਇਹਦੇ ਬਾਰੇ ਭਗਵੰਤ ਮਾਨ ਜੀ ਕੁਝ ਨਹੀਂ ਬੋਲਦੇ ਹੈਗੇ।
ਜ਼ਿਕਰ ਖਾਸ ਹੈ ਕਿ ਕਿਸਾਨਾਂ ਦੇ ਵੱਲੋਂ ਪੰਜਾਬ ਸਰਕਾਰ ਦੇ ਵੱਲੋਂ ਲਿਆਂਦੀ ਗਈ ਨੀਤੀ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕੀਤਾ ਜਾ ਰਿਹਾ ਹੈ, ਜਿਸ ਨੂੰ ਧਿਆਨ ਵਿੱਚ ਰੱਖਦੇ ਹੋਏ ਅੱਜ ਕਿਸਾਨਾਂ ਦੇ ਵੱਲੋਂ ਪੰਜਾਬ ਦੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ। ਸੋ ਹੁਣ ਵੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਤੇ ਇਹਨਾਂ ਧਰਨੇ ਪ੍ਰਦਰਸ਼ਨਾਂ ਦਾ ਕੋਈ ਅਸਰ ਪੈਂਦਾ ਹੈ ਜਾਂ ਨਹੀਂ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ।
ਜਲੰਧਰ ਸਿਵਲ ਹਸਪਤਾਲ ਦੇ ਟਰੋਮਾ ਸੈਂਟਰ ਦੇ ਵਿੱਚ ਅਚਾਨਕ ਆਕਸੀਜਨ ਦੀ ਸਪਲਾਈ ਦੀ ਘਾਟ ਹੋ ਗਈ ਹੈ। ਕਿਹਾ ਜਾ ਰਿਹਾ ਹੈ ਕਿ ਆਕਸੀਜਨ ਦੀ ਸਪਲਾਈ ਦੀ ਘਾਟ ਕਾਰਨ ਤਿੰਨ ਮਰੀਜ਼ਾਂ ਦੀ ਮੌਤ ਹੋ ਗਈ ਹੈ। ਇਸ ਘਟਨਾ ਨੂੰ ਲੈ ਕੇ ਪ੍ਰਸ਼ਾਸਨ ਦੇ ਵਿੱਚ ਹੜਕੰਪ ਮਚ ਗਿਆ ਹੈ। ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਸਿਵਲ ਹਸਪਤਾਲ ਦੇ ਐਸਐਮਓ ਵਿਨੇ ਆਨੰਦ ਨੇ ਦੱਸਿਆ ਕਿ ਹਸਪਤਾਲ ਦੇ ਵਿੱਚ ਤਿੰਨ ਮਰੀਜ਼ਾਂ ਦੀ ਮੌਤ ਹੋ ਗਈ ਹੈ।
ਘਟਨਾ ਤੋਂ ਬਾਅਦ ਹਸਪਤਾਲ ਪ੍ਰਸ਼ਾਸਨ ਹਰਕਤ ਵਿੱਚ ਆ ਗਿਆ ਅਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ। ਟਰੋਮਾ ਸੈਂਟਰ ਦੇ ਡਾਕਟਰ ਵਿਨੇ ਨੇ ਤਕਨੀਕੀ ਖਰਾਬੀ ਦੀ ਪੁਸ਼ਟੀ ਕੀਤੀ ਤੇ ਕਿਹਾ ਕਿ ਆਕਸੀਜਨ ਸਪਲਾਈ ਦੇ ਵਿੱਚ ਵਿਘਨ ਪਿਆ ਸੀ, ਪਰ ਉਹਨਾਂ ਨੇ ਕਿਹਾ ਕਿ ਤਿੰਨਾਂ ਮਰੀਜ਼ਾਂ ਦੀ ਮੌਤ ਆਕਸੀਜਨ ਦੀ ਘਾਟ ਕਾਰਨ ਨਹੀਂ ਹੋਈ। ਜਿਸ ਤੋਂ ਬਾਅਦ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਮੌਕੇ ਤੇ ਪਹੁੰਚੇ ਤੇ ਸਥਿਤੀ ਬਾਰੇ ਪੂਰੀ ਜਾਂਚ ਪੜਤਾਲ ਕੀਤੀ।
ਦੇਖੋ, ਜਦੋਂ ਮੈਨੂੰ ਖਬਰ ਮਿਲੀ ਆ ਮੰਦਭਾਗੀ, ਇਹ ਜਿਹੜਾ ਵਾਕਿਆ ਹੋਇਆ, ਇਹਦੇ 'ਚ ਜਿਹੜੇ ਪੇਸ਼ੈਂਟ ਸੀਗੇ ਆਈਸੀਯੂ 'ਚ ਵੈਸੇ ਵੀ ਸਿੱਕ ਹੁੰਦੇ ਆ, ਬਟ ਬਿਲਕੁਲ ਹੀ ਜਿਹੜੇ ਕ੍ਰਿਟੀਕਲ ਸੀ। ਇੱਕ ਪੇਸ਼ੈਂਟ ਦੇ ਤਾਂ ਜਿਹੜਾ ਮਤਲਬ ਸਨੇਕ ਬਾਈਟ ਨਾਲ ਆਇਆ, ਉਹਦੇ ਜਿਹੜਾ ਅਹ, ਬੜਾ ਉਹਦੀ ਆਕਸੀਜਨ ਸੈਚੂਰੇਸ਼ਨ ਪੂਰੀ ਹੋ ਹੋ ਹੀ ਨਹੀਂ ਰਹੀ ਸੀ। ਉਹ ਸਾਰਾ ਕੁਝ ਜਿੰਨੀਆਂ ਵੀ ਸਾਰੀਆਂ ਮੈਡੀਸਿਨ ਚੱਲ ਰਹੀਆਂ ਸੀ, ਉਹਦੇ ਬਾਵਜੂਦ ਉਹ ਰਿਕਵਰ ਨਹੀਂ ਹੋ ਰਿਹਾ ਸੀਗਾ। ਔਰ ਜਿਹੜਾ ਤੁਹਾਡਾ ਦੂ- ਜਿਹੜੇ ਬਾਕੀ ਦੇ ਦੋ ਪੇਸ਼ੈਂਟ ਸੀ ਸੀ ਇੱਕ ਤਾਂ ਕੋਈ ਡਰੱਗ ਐਡਿਕਟ ਹੀ ਸੀਗਾ, ਉੱਥੋਂ ਸੈਂਟਰ 'ਚੋਂ ਆਇਆ ਸੀਗਾ ਔਰ ਉਹਦੇ ਉਹਦੀ ਵੀ ਹਾਲਤ ਬਹੁਤ ਖਰਾਬ ਸੀ ਉਹਦੇ। ਤੇ ਤੀਜੇ ਪੇਸ਼ੈਂਟ ਤੀਜੇ ਪੇਸ਼ੈਂਟ ਸੀਗੇ ਜਿਹੜੇ ਮਲਟੀ ਆਰਗਨ ਫੇਲਿਅਰ ਵਾਲੇ ਸੀਗੇ। ਆਕਸੀਜਨ ਦਾ ਸਪਲਾਈ ਕੋਈ ਇਸ ਤਰ੍ਹਾਂ ਨਹੀਂ ਹੋਈ, ਘੱਟ ਨਹੀਂ ਹੋਈ, ਥੋੜ੍ਹਾ ਜਿਹਾ ਪ੍ਰੈਸ਼ਰ ਘੱਟ ਹੋਇਆ ਸੀਗਾ। ਇੱਕ ਕੰਪਰੈਸਰ ਦੇ ਵਿੱਚ ਦਿੱਕਤ ਆਈ ਸੀ ਔਰ ਜਿਹੜਾ ਬੰਦਾ ਉੱਥੇ ਡਿਊਟੀ ਤੇ ਸੀਗਾ, ਉਹਦੇ ਨਾਲ ਨਾ ਸਾਡੇ ਕੋਲੇ ਸਿਲੰਡਰ ਹੁੰਦੇ ਆ, ਮਤਲਬ ਜਿਹਨੂੰ ਜਿਹਨੂੰ ਸਿਰਫ ਇੱਕ ਸਿਰਫ ਅਹ, ਜਿਹੜਾ ਸਵਿਚ ਚੇਂਜ ਓਵਰ ਕਰਨਾ ਉਹਨੇ ਕਰਤਾ ਸੀ। ਆਕਸੀਜਨ ਦੀ ਸਪਲਾਈ ਥੋੜ੍ਹੀ ਦੇਰ ਵਾਸਤੇ ਪ੍ਰੈਸ਼ਰ ਘੱਟ ਹੋਇਆ ਸੀਗਾ, ਨਾਲ ਦੀ ਨਾਲ ਉਹਨੇ ਸਵਿਚ ਓਵਰ ਕਰਤਾ। ਔਰ ਦੂਜਾ ਜਿਹੜਾ ਪੁਆਇੰਟ ਹੈ, ਉਹ ਚੱਲਦਾ ਪਿਆ ਪਲਾਂਟ ਉਹ, ਪਰ ਉਹਨੇ ਕੰਪਰੈਸਰ ਵੀ ਜਿਹੜਾ ਦੂਜਾ ਸਟਾਰਟ ਕਰਕੇ ਉਹਦੇ ਤੇ ਸ਼ਿਫਟ ਕਰਤਾ। ਆਕਸੀਜਨ ਦੀ ਸਪਲਾਈ ਪੂਰੀ ਆ, ਬਟ ਥੋੜ੍ਹੀ ਜਿਹੀ ਦੇਰ ਵਾਸਤੇ ਪ੍ਰੈਸ਼ਰ ਘੱਟ ਹੋਇਆ ਸੀਗਾ ਔਰ ਜਿਹੜੇ ਤਿੰਨੋਂ ਹੀ ਪੇਸ਼ੈਂਟ ਜਿਹੜੇ ਸੀਗੇ ਹਾਈਲੀ ਕ੍ਰਿਟੀਕਲ ਸੀਗੇ। ਸੋ ਮਤਲਬ you can say we maybe one or two minutes, ਜਿੰਨੀ ਦੇਰ ਉਹਨੇ
ਕਿੰਨੇ ਟਾਈਮ ਵਾਸਤੇ ਪ੍ਰੈਸ਼ਰ ਘਟਿਆ ਸੀ? ਟਾਈਮਿੰਗ ਕੀ ਰਹੀ ਹੈ ਸਰ?
ਸਰ, ਟਾਈਮਿੰਗ ਕੀ ਰਹੀ ਹੈ?
ਟਾਈਮਿੰਗ ਮਤਲਬ ਇਹ ਅਹ, ਮਤਲਬ ਮੇਰਾ ਖਿਆਲ ਹੈ it must have happened ਅੱਠ ਵਜੇ, ਹਾਂ, ਸੱਤ ਸੱਤ ਸੱਤ।
ਟਾਈਮਿੰਗ ਵੀ ਉਸੇ ਟਾਈਮ ਰਹੀ ਡੈਥ ਦੀ ਟਾਈਮਿੰਗ ਵੀ ਉਸੇ ਟਾਈਮ ਰਹੀ ਹੈ
ਹਾਂਜੀ। ਨਹੀਂ, ਉਸ ਵੇਲੇ ਨਹੀਂ, ਇੱਕ ਟਾਈਮ ਇੱਕ ਟਾਈਮ ਤੇ ਨਹੀਂ ਹੋਈਆਂ ਡੈਥ ਸਾਰੀਆਂ। ਦੂਜਾ ਇਸ਼ੂ ਇਹ ਹੈਗਾ ਵੀ ਇਕੱਠੀਆਂ ਨਹੀਂ ਹੋਈਆਂ ਹੈਗੀਆਂ, ਅੱਗੇ ਪਿੱਛੇ ਹੋਈਆਂ ਹੈਗੀਆਂ ਔਰ ਅਹ, ਉਹਨਾਂ ਦੇ ਵਿੱਚ ਗੈਪ ਸੀਗਾ ਦਸ ਪੰਦਰਾਂ ਮਿੰਟ ਦਾ।
ਪਰਿਵਾਰ ਦਾ ਆਰੋਪ ਹੈ ਕਿ ਪਹਿਲਾਂ ਵੀ ਮਸ਼ੀਨਾਂ ਬੰਦ ਹੋਈਆਂ ਸੀਗੀਆਂ
ਸ਼ਿਕਾਇਤ ਵੀ ਕਈ ਨਹੀਂ, ਮਸ਼ੀਨ ਮਸ਼ੀਨ ਤਾਂ ਬੰਦ ਹੋਈ ਨਹੀਂ ਹੈ। ਮਸ਼ੀਨ ਤਾਂ ਬਿਜਲੀ ਨਾਲ ਚੱਲਦੀ ਹੈ ਨਾ ਜੀ, ਉਹਦੀ ਤਾਂ ਪਾਵਰ ਬੈਕਅਪ ਵੀ ਆ। ਮਸ਼ੀਨ ਨਹੀਂ ਬੰਦ ਹੋਈ ਆ। ਸਿਰਫ ਤੇ ਸਿਰਫ ਆਕਸੀਜਨ ਦਾ ਜਦੋਂ ਉਹਨੇ ਜਦੋਂ ਉਹਨੇ ਚੇਂਜ ਓਵਰ ਕੀਤਾ, ਉਹਦੇ ਚੇਂਜ ਓਵਰ ਕਰਨ ਦੇ ਵਿੱਚ ਹੀ ਮਤਲਬ ਤੁਸੀਂ ਕਹ ਲਓ ਇੱਕ ਡੇਢ ਮਿੰਟ ਦਾ, ਦੋ ਮਿੰਟ ਦਾ ਇੰਨਾ ਕੁ ਸੀਗਾ ਗੈਪ ਜ਼ਿਆਦਾ।
ਸੋ ਇਸ ਵੇਲੇ ਹਸਪਤਾਲ ਪ੍ਰਸ਼ਾਸਨ ਪੂਰੇ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕਰ ਰਿਹਾ ਹੈ ਤੇ ਤਕਨੀਕੀ ਟੀਮ ਨੂੰ ਵੀ ਸੁਚੇਤ ਕਰ ਦਿੱਤਾ ਗਿਆ ਹੈ ਤਾਂ ਜੋ ਭਵਿੱਖ ਵਿੱਚ ਅਜਿਹੀ ਕੋਈ ਗਲਤੀ ਨਾ ਹੋਵੇ।
ਅੱਜ ਦੇ ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਜਲਦ ਮਿਲਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।